ਲੋਕਾਂ ਦੀ ਲੰਬੇ ਸਮੇਂ ਤੋਂ ਜਿਹੜੀ ਮੰਗ ਸੀ ਕਿ ਜਿਹੜਾ ਵਾ ਜਾਮਾ ਰਾਹ ਵਾਲਾ ਪੁਲ ਪੁਲ ਜਿਹੜਾ ਵਾ ਉਹ ਡਿੱਗ ਪਿਆ ਵਾ।
ਡੱਕ ਕੇ ਆ ਜਾ ਤੂੰ।
ਲੋਕਾਂ ਨੇ ਲਗਾਤਾਰ ਮੰਗ ਕੀਤੀ ਵੀ ਇਸ ਰਸਤੇ ਅਸੀਂ ਜਿਹੜਾ ਇੱਧਰਲੇ ਬੰਨੇ ਮੰਡ ਏਰੀਏ ਦੇ ਪਿੰਡ ਲੱਗਦੇ ਆ, ਭੈਲ, ਮੁੰਡਾ ਪਿੰਡ,
ਥੱਲੇ ਹੋ ਜਾ ਮੜਾ, ਆ ਜਾ, ਖਿੱਚ ਕੇ ਰੱਖਿਓ, ਖਿੱਚ ਕੇ।
ਜੌਲ ਢਾਏ ਵਾਲਾ, ਕਲੇਰ, ਇਹਨਾਂ ਪਿੰਡਾਂ ਦਾ ਜਿਹੜਾ ਰਸਤਾ ਸੀ ਇਹ ਇਹਨਾਂ ਪਿੰਡਾਂ ਦਾ ਜਿਹੜਾ ਆਵਾਜਾਈ ਜਿਹੜੀ ਆ ਠੱਪ ਹੋ ਚੁੱਕੀ ਆ।
ਉਰੇ ਆ ਇਹਨੂੰ।
ਇਹਨਾਂ ਪਿੰਡਾਂ ਦੀ ਜ਼ਮੀਨ ਵੀ ਜਿਹੜੀ ਆ ਜਾਮਾ ਰਾਹ ਦੀ ਇਸ ਪੁਲ ਤੋਂ ਪਾਰ ਜਿਹੜੀ ਲੱਗਦੀ ਆ, ਉਹਨਾਂ ਨੇ ਆਪਣਾ ਜਿਹੜਾ ਕਿਸੇ ਨੇ ਕੋਈ ਆਪਣਾ ਕੰਮ ਵਾਸਤੇ, ਕੋਈ ਜ਼ਮੀਨ ਵਾਸਤੇ ਪੱਠੇ, ਕੋਈ ਟਰੈਕਟਰ ਸੰਦ, ਕੋਈ ਫਸਲ ਵੱਢਣ ਵਾਸਤੇ ਕੰਬਾਈਨ, ਜਿਹੜੀ ਇਸ ਰਸਤੇ ਜਿਹੜੇ ਸੰਦ ਲੰਘਣੇ ਸੀ, ਤੇ ਇਹ ਜਿਹੜਾ ਵਾ ਸਰਕਾਰ ਦੀ ਜਿਹੜੀ ਆ ਨਲਾਇਕੀ ਆ ਕਿ ਇਹ ਜਿਹੜਾ ਲੋਕਾਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ।
ਉਹ ਬੱਸ ਵਾਲਿਆਂ ਨਾਲ ਕਰੀਏ ਗੱਲ ਕੈਪਟਨ, ਬੱਸ ਵਾਲਿਆਂ ਨਾਲ ਕਰੀਏ ਗੱਲ
ਤੇ ਪੁਲ ਜਿਹੜਾ ਵਾ ਇਹ ਉਸੇ ਤਰ੍ਹਾਂ ਹੀ ਇਹ ਜਿਹੜਾ ਵਾ ਵੇਖੋ, ਇਹ ਲੰਬੇ ਸਮੇਂ ਤੋਂ ਜਿਹੜਾ ਵਾ ਜਿਹੜਾ ਸਰੀਆ ਵਾ ਇੱਕ ਸਾਲ ਤੋਂ ਇਹ ਜਿਹੜਾ ਸਰੀਆ ਇਸੇ ਤਰ੍ਹਾਂ ਹੀ ਜੰਗਾਲ ਖਾ ਰਿਹਾ ਵਾ।
ਕੈਪਟਨ। ਉਹ ਬੱਸ ਬੱਸ ਲਿਆਈਏ, ਇਹਨੂੰ ਲਿਆ।
ਤੇ ਇਹ ਅਸੀਂ ਜਿਹੜਾ ਵਾ ਇਹ ਕਦੋਂ ਕਦੋਂ ਤੱਕ ਜਿਹੜਾ ਇਹ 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 ਪੁਲ ਬਣੇਗਾ।
ਬੱਸ ਵਾਲਿਆਂ ਨਾਲ ਕਰੀਏ, ਬੱਸ ਵਾਲਿਆਂ ਨਾਲ ਕਰੀਏ, ਆ ਜਾ।
ਤੇ ਹੁਣ ਅਸੀਂ ਜਿਹੜਾ ਵਾ ਇਹ ਜਿਹੜੀ ਡਰਾਈਵਰ ਆ, ਡਰਾਈਵਰ ਜਿਹੜੇ ਬੱਸਾਂ ਦੇ ਆ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਦੇ ਆ ਵੀ ਇਹਨਾਂ ਨੂੰ ਜਿਹੜਾ ਵਾ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜਿਹੜੀ ਪੁਲ ਦੇ ਪੁਲ ਦੇ ਕਾਰਨ।
ਉਹ ਡਰਾਈਵਰ ਸਾਹਿਬ, ਆ ਪੁਲ ਟੁੱਟਣ ਦੇ ਨਾਲ ਕੀ ਤੁਹਾਨੂੰ ਮੁਸ਼ਕਲ ਕੋਈ ਆ ਰਹੀ ਤਾਂ ਦੱਸੋ।
ਬਹੁਤ ਜ਼ਿਆਦਾ, ਬਹੁਤ
ਹੈਂ, ਆ ਦੱਸੋ, ਤੁਹਾਡੀ ਗੱਲ ਜਿਹੜੀ ਸਰਕਾਰ ਤੱਕ ਪਹੁੰਚਾਈਏ। ਖੋਲ ਕੇ ਮਾੜਾ ਜਿਹਾ।
ਬਹੁਤ ਜ਼ਿਆਦਾ ਮੁਸ਼ਕਲ ਆਉਣ ਡਈ ਜੀ,
ਇਹ ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਜਿਹੜੀ ਇਹ?
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਜਦੋਂ ਆਹ ਹੁਣ ਸਿਆਲ ਦੇ ਮਹੀਨੇ 'ਚ ਧੁੰਦਾਂ ਪੈਂਦੀਆਂ ਰਹੀਆਂ, ਉਹ ਕੱਚਾ ਪਿਆ, ਜਿੱਧਰ ਦੀ ਇਹ ਮੰਨ ਲਓ ਰੇੜਾ ਘੋੜਾ ਨਹੀਂ ਜਾਂਦਾ, ਉੱਧਰ ਦੀ ਅਸੀਂ ਬੱਸਾਂ ਲੈ ਕੇ ਜਾਣਾ। ਦੋ ਢਾਈ ਸਾਲ ਹੋ ਗਏ ਪੁਲ ਟੁੱਟੇ ਨੂੰ, ਕੋਈ ਵੇਖਦਾ ਹੀ ਨਹੀਂ ਹੈ।
ਕਈ ਵਾਰ ਤੁਹਾਡੀ ਬੱਸ ਉਹ ਜ਼ਮੀਨ ਦੇ ਵਿੱਚ ਵੀ, ਪੈਲੀਆਂ ਵਿੱਚ ਵੀ ਡਿੱਗ ਪੈਂਦੀ ਆ।
ਸਾਡੇ ਉਹ ਸਰਦਾਰ ਜੀ, ਉਹ ਉੱਥੇ ਸਾਡੀਆਂ ਤਿੰਨ ਚਾਰ ਬੱਸਾਂ ਸਾਡੀਆਂ ਝੋਨੇ 'ਚ ਡਿੱਗੀਆਂ।
ਉਹ ਕੋਈ
ਆਪ ਹੋ ਗਏ ਅੱਠ ਦਸ ਦਿਨ, ਉਦਣ ਉੱਥੇ ਤੋਰੀਆ ਬੀਜਿਆ ਕਿਸੇ ਨੇ, ਉਹਦੇ ਵਿੱਚ ਡਿੱਗੀ ਬੱਸ ਰੋਡਵੇਜ ਦੀ।
ਇਹ ਬ- ਇਹਦੇ ਫੰਡ ਵੀ ਮੁਹੱਈਆ ਹੋਏ ਆ, ਉਦਘਾਟਨ ਵੀ ਆ ਸਾਹਮਣੇ ਕੀਤਾ ਗਿਆ ਵਾ, ਤੇ ਪੁਲ ਬਣ ਕਿਉਂ ਨਹੀਂ ਰਿਹਾ?
ਸਾਰਾ ਕੁਝ ਹੋਇਆ ਵਾ, ਪਰ ਇੱਧਰ ਸਰਕਾਰ ਕੋਈ ਦਿੰਦਾ ਹੀ ਨਹੀਂ।
ਕੀ ਇਹਦੀ ਕਾਰਨ ਕੀ ਇਹਦਾ, ਕਿਉਂ ਨਹੀਂ ਬਣ ਰਿਹਾ?
ਕੀ ਇਹ ਤੇ ਹੁਣ ਸਰਕਾਰ ਨੂੰ ਪਤਾ ਹੋਊ ਵੀ ਕੀ ਚੱਕਰ ਹੈ ਕੀ ਨਹੀਂ। ਸਾਰਾ ਕੁਝ ਪੈਸੇ ਪੂਸੇ ਸਾਰੇ ਲਾਗੂ ਹੋਏ ਆ, ਦਰਿਆ ਦਾ ਤਾਂ ਹੈ ਹੀ ਨਹੀਂ ਆ ਵੀ ਜਿਹੜਾ ਇੰਨਾ ਟਾਈਮ ਲੱਗ ਗਿਆ।
ਅੱਠ ਤਰੀਕ ਨੂੰ ਸਾਰੇ ਇਸ ਲੋਕਲ ਪਿੰਡਾਂ ਵਾਲੇ ਤੇ ਜਥੇਬੰਦੀਆਂ ਵਾਲੇ ਡੀਸੀ ਤਰਨਤਾਰਨ ਤੇ ਕਰ ਰਹੇ ਆ, ਉਧਰ ਸਾਰੇ ਉੱਥੇ ਪਹੁੰਚੋ।
ਹਾਂ, ਜ਼ਰੂਰ ਜ਼ਰੂਰ ਜ਼ਰੂਰ, ਹਾਂਜੀ ਹਾਂਜੀ, ਜ਼ਰੂਰ।
ਹਾਂਜੀ, ਤੇ ਰੋਜ਼ ਜਿਨ੍ਹਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਲਗਾਤਾਰ ਜਿਹੜੇ ਹਜ਼ਾਰ ਪੰਦਰਾਂ ਸੌ ਦਾ ਵੱਧ ਤੇਲ ਫੂਕ ਕੇ ਤਰਨਤਾਰਨ ਪਹੁੰਚਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਈ ਆ। ਉਹ ਪੁਲ ਤੁਹਾਨੂੰ ਵਿਖਾਉਂਦੇ ਆ ਵੀ ਕਿਸੇ ਵੇਲੇ ਵੀ ਕੋਈ ਜਿਹੜੀ ਕੋਈ ਗੱਡੀ ਲੰਘਦੀ ਆ ਤੇ ਦਰਿਆ ਨਹਿਰ ਦੇ ਵਿੱਚ ਡਿੱਗ ਸਕਦੀ ਆ, ਕਿਉਂਕਿ ਬਹੁਤ ਮਾੜੇ ਹਾਲਾਤ ਆ ਇਹ ਪੁਲ ਦੇ। ਆ ਜਿਹੜਾ ਲੋਕਾਂ ਨੇ ਲੋਕਲ ਪੁਲ ਆਪ ਜਿਹੜਾ ਤਿਆਰ ਕੀਤਾ ਸੀ, ਉਹ ਵੀ ਸਾਰਾ ਟੁੱਟ ਗਿਆ ਤੇ ਪੂਰੀ ਪੂਰੀ ਜਿਹੜਾ ਆਹ ਰਸਤਾ ਜਿਹਾ ਪੂਰਾ ਪੂਰਾ ਰਸਤਾ ਲੰਘਦਾ। ਇਹਦੇ ਹਾਲਾਤ ਵੇਖੋ ਵੀ ਕਿਸੇ ਵੇਲੇ ਵੀ ਇਹਦੇ ਵਿੱਚ ਨਹਿਰ ਦੇ ਵਿੱਚ ਕੋਈ ਐਕਸੀਡੈਂਟ ਹੋ ਸਕਦਾ, ਬਹੁਤ ਵੱਡਾ ਹਾਦਸਾ ਵਾਪਰ ਸਕਦਾ ਤੇ ਸਰਕਾਰ ਸ਼ਾਇਦ ਕਿਸੇ ਵੱਡੇ ਹਾਦਸੇ ਦੀ ਉਡੀਕ ਵਿੱਚ ਆ ਕਿ ਕੋਈ ਵੱਡਾ ਐਕਸੀਡੈਂਟ ਹੋਵੇ ਤੇ ਤਾਂ ਫਿਰ ਆਹ ਵੇਖੋ ਪੁਲ ਦਾ ਕੀ ਹਾਲ ਹੋਇਆ। ਜਿਹੜਾ ਲੋਕਲ ਜਿਹੜਾ ਪੁਲ ਬਣਾਇਆ ਸੀ ਲੋਕਾਂ ਨੇ, ਉਹਦਾ ਉਹ ਵੀ ਜਿਹੜਾ ਸਾਰਾ ਟੁੱਟ ਚੁੱਕਾ ਵਾ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਜਿਹੜਾ ਵਾ ਤਿਆਰ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਵੀ ਇੱਥੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਤੇ ਇਸ ਇਲਾਕੇ ਦੇ ਲੋਕਲ ਪਿੰਡਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਹੋਇਆ, ਪੁਲ ਜਿਹੜਾ ਜਲਦ ਤੋਂ ਜਲਦ ਬਣਾਇਆ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ੀਲ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ ਅੱਠ ਤਰੀਕ ਨੂੰ ਤਰਨਤਾਰਨ ਡੀਸੀ ਤੇ ਜੋ ਧਰਨਾ ਦਿੱਤਾ ਜਾ ਰਿਹਾ, ਫਿਰ ਵੀ ਜੇ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤੇ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਉੱਧਰ ਹੀ ਮੀਟਿੰਗ ਲਾ ਕੇ ਜਿਹੜਾ ਅਗਲਾ ਫੈਸਲੇ ਦਾ ਐਲਾਨ ਕੀਤਾ ਜਾਊਗਾ, ਕਿਉਂਕਿ ਆ ਜਿਹੜਾ ਸਰੀਆ ਵਾ ਇਹਨੂੰ ਜੁਗਾੜ ਖਾ ਰਿਹਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸਰੀਏ ਦੇ ਉੱਤੇ ਪੁਲ ਤਿਆਰ ਕੀਤਾ ਜਾਣਾ ਤੇ ਪੁਲ ਦੀ ਮਿਆਦ ਕੀ ਰਹਿ ਜਾਣੀ ਆ।